ਵਾਹਿਗੁਰੂ। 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 ਵਾਹਿਗੁਰੂ ਜੀ। ਵਰਨ ਨਾ ਸਕੋਂ ਜੈਸਾ ਤੂੰ ਹੈ, ਸੱਚੇ ਅਲਖ ਅਪਾਰਾ। ਅਤੋਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ, ਨਾਨਕ ਖਸਮ ਹਮਾਰਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ, ਤੂੰ ਠਾਕੁਰ ਊਚ ਭਗਵਾਨਾ। ਆਓ ਸਤਸੰਗੀਓ, ਭਾਗਾਂ ਵਾਲੇ ਹੋ, ਬਾਬਾ ਜੀ ਦੇ ਤਪ ਸਥਾਨ ਤੇ ਬੈਠ ਕੇ ਕਥਾ ਕੀਰਤਨ ਦਾ ਆਨੰਦ, ਪੂਰਨਮਾਸੀ ਦਾ ਦਿਹਾੜਾ, ਤੀਜੇ ਪਾਤਸ਼ਾਹ ਦਾ ਜੋਤੀ ਜੋਤ। ਤੇ ਸਾਧ ਸੰਗਤ ਜੀ, ਤੁਸੀਂ ਹਰੇਕ ਪੂਰਨਮਾਸੀ ਦੇ ਦਿਹਾੜੇ ਤੇ ਆ ਕੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਹੋ, ਜੁੜੇ ਹੋਏ ਹੋ, ਜੁੜਿਆ ਹੋਇਆਂ ਦਾ ਹੀ ਮੁੱਲ ਹੈ। ਤੁਸੀਂ ਸੁਣ ਰਹੇ ਸੀ ਸਾਧ ਸੰਗਤ ਜੀ ਅੱਜ ਦੇ ਸਮੇਂ ਬਾਰੇ।
ਇਹ ਸਮਾਂ ਹੈ ਨਾ ਜਿਹੜਾ, ਇਹ ਉਹ ਸਮਾਂ ਹੈ ਜਿਹੜਾ ਜੁੜਿਆ ਰਹੇਗਾ ਨਾ, ਬਚਿਆ ਰਹੇਗਾ। ਇਹ ਸੱਚ ਹੈ, ਪ੍ਰਤੱਖ ਹੈ। ਮਾਂ ਬਾਪ ਆਪਣੇ ਬੱਚਿਆਂ ਲਈ ਮਾੜਾ ਨਹੀਂ ਸੋਚਦਾ ਹੁੰਦਾ, ਉਹ ਚੰਗਾ ਹੀ ਸੋਚਦਾ ਹੁੰਦਾ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਪਰ ਇਹ ਕੋਈ ਪਾਪ ਪੁੰਨਾਂ ਦੀ ਗੱਲ ਚੱਲ ਰਹੀ ਹੈ। ਸਾਧ ਸੰਗਤ ਜੀ, ਹੋ ਰਿਹਾ ਤਾਂ ਸਾਰਾ ਉਹਦੇ ਹੁਕਮ ਵਿੱਚ ਹੀ ਹੈ, ਪਰ ਜਿੱਥੇ ਗੁਲਾਬ ਉੱਥੇ ਕੰਡੇ ਵੀ ਹਨ। ਮੇਰਾ ਕਹਿਣ ਤੋਂ ਭਾਵ, ਜਿਨ੍ਹਾਂ ਤੋਂ ਪੁੰਨ ਦਾਨ ਕਰਾਉਣਾ, ਉਹਨਾਂ ਤੋਂ ਮੇਰਾ ਸੱਚੇ ਪਾਤਸ਼ਾਹ ਪੁੰਨ ਦਾਨ ਵੀ ਕਰਵਾ ਰਿਹਾ ਹੈ। ਤੇ ਜੇ ਸਾਧ ਸੰਗਤ ਜੀ ਜਪ ਤਪ ਵੀ ਕਰਵਾ ਰਿਹਾ ਹੈ, ਥਾਂ ਥਾਂ ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬਾਂ ਦੇ ਅਖੰਡ ਪਾਠ ਹੋ ਰਹੇ ਨੇ। ਤੇ ਜਿਹੜੇ ਕਿ ਇਹ ਕਿਹਾ ਜਾਂਦਾ ਸੀ ਇਹ ਅਖੰਡ ਪਾਠਾਂ ਦੀ ਕੋਈ ਲੋੜ ਨਹੀਂ ਹੈ। ਤੁਸੀਂ ਮਹਾਂਪੁਰਖਾਂ ਤੋਂ ਸੁਣ ਰਹੇ ਸੀ, ਸੰਪਟ ਅਖੰਡ ਪਾਠ ਚੱਲ ਰਹੇ ਨੇ, ਸਹਿਜ ਪਾਠ ਚੱਲ ਰਹੇ ਨੇ, ਮੂਲ ਮੰਤਰ ਦਾ ਜਾਪ ਚੱਲ ਰਿਹਾ ਹੈ। ਸਾਧ ਸੰਗਤ ਜੀ, ਸੁਖਮਨੀ ਸਾਹਿਬਾਂ ਦੇ ਪਾਠ ਹੋ ਰਹੇ ਨੇ। ਕਾਹਦੀ ਖਾਤਰ? ਪੰਜਾਬ ਦੇ ਭਲੇ ਦੀ ਖਾਤਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਇੱਕ ਜਪ ਤਪ ਵੀ ਹੈ। ਤੇ ਸਾਧ ਸੰਗਤ ਜੀ, ਮੈਨੂੰ ਇੱਕ ਵਿਸ਼ਵਾਸ ਹੈ, ਮੈਂ ਆਪਣੇ ਵਿਸ਼ਵਾਸ ਨਾਲ ਕਹਿਣਾ, ਕਿਉਂਕਿ ਬਾਬਾ ਨੰਦ ਸਿੰਘ ਜੀ ਦੇ ਸੱਚੇ ਤੇ ਸੁੱਚੇ ਦਰਬਾਰ ਵਿੱਚ ਬੈਠੇ ਆ। ਇਹ ਉਹ ਸਮਾਂ ਆ ਗਿਆ ਹੈ, ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਇੱਕ ਬਚਨ ਸੀ। ਉਹ ਕਿਹੜਾ ਬਚਨ ਸੀਗਾ? ਧੰਨ ਬਾਬਾ, ਮੇਰੀਆਂ ਮਾਵਾਂ ਭੈਣਾਂ ਧੀਆਂ ਬੈਠੀਆਂ ਨੇ, ਹੁਣ ਦੇ ਬੱਚਿਆਂ ਨੂੰ ਸ਼ਾਇਦ ਨਾ ਪਤਾ ਹੋਵੇ। ਆਹ ਚੱਕੀਆਂ ਹੁੰਦੀਆਂ ਸੀ ਆ ਘਰਾਂ ਦੇ ਵਿੱਚ, ਸਾਡੀਆਂ ਮਾਈਆਂ ਉਹ ਤੇ ਆਟਾ ਪੀਸ ਕੇ ਪ੍ਰਸਾਦਾ ਪਕਾਉਂਦੀਆਂ ਹੁੰਦੀਆਂ ਸੀ। ਆ ਚੱਕੀਆਂ ਘਰੇ ਹੁੰਦੀਆਂ ਸੀ। ਜਦੋਂ ਉਹਨਾਂ ਚੱਕੀਆਂ ਨੂੰ ਆਟਾ ਪੀਸ ਕੇ ਉਪਰੰਤ ਉਸ ਨੂੰ ਖੋਲ੍ਹਦੀਆਂ ਸੀ ਦੋਨੇ ਚੱਕਿਆਂ ਨੂੰ, ਤਾਂ ਉਹਦੇ ਵਿੱਚ ਆਟਾ ਵੀ ਹੁੰਦਾ ਸੀ, ਦਾਣਾ ਦਫਾੜ ਵੀ ਹੁੰਦਾ ਸੀ ਤੇ ਸਾਬਤ ਦਾਣਾ ਵੀ ਹੁੰਦਾ ਸੀ। ਤੇ ਸਾਬਤ ਦਾਣਾ ਕਿਹੜਾ ਹੁੰਦਾ ਸੀ? ਜਿਹੜਾ ਕਿੱਲੀ ਨਾਲ ਲੱਗਿਆ ਹੁੰਦਾ ਸੀ। ਸਾਬਤ ਦਾਣਾ ਉਹ ਹੁੰਦਾ ਸੀ ਜਿਹੜਾ ਕਿੱਲੀ ਨਾਲ ਲੱਗਿਆ ਹੁੰਦਾ ਸੀ। ਸਾਧ ਸੰਗਤ ਜੀ, ਧੰਨ ਬਾਬਾ ਈਸਰ ਸਿੰਘ ਜੀ ਦਾ ਬਚਨ ਸੀ। ਬਾਬਾ ਜੀ ਕਹਿੰਦੇ, ਜਿਹੜਾ ਗੁਰੂ ਨਾਨਕ ਦੇ ਚਰਨਾਂ ਤੋਂ ਇੱਧਰ ਉੱਧਰ ਹੋ ਗਿਆ, ਦਲੀਆ ਦਫਾੜ ਆਟਾ ਵੀ ਹੋ ਸਕਦਾ ਹੈ।
ਆਟਾ ਵੀ ਹੋ ਸਕਦਾ ਹੈ, ਜਿਹੜਾ ਮੇਰੇ ਗੁਰੂ ਨਾਨਕ ਦੇ ਚਰਨਾਂ ਤੋਂ ਇੱਧਰ ਉੱਧਰ ਹੋ ਗਿਆ, ਟੁੱਟ ਗਿਆ, ਵਿਛੜ ਗਿਆ, ਮਾੜੇ ਪਾਸੇ ਚਲਾ ਗਿਆ ਹੈ। ਗੁਰਮੁਖ ਤੇ ਮਨਮੁਖ, ਗੁਰਮੁਖ ਲਾਹਾ ਲੈ ਜਾਂਦੇ ਨੇ, ਮਨਮੁਖ ਆਪਣਾ ਮੂਲ ਵੀ ਗਵਾ ਜਾਂਦੇ ਨੇ। ਤੇ ਸਾਧ ਸੰਗਤ ਜੀ, ਆਪਾਂ ਨੂੰ ਜੋ ਗੁਰਮਤਿ ਮਰਜ਼ਾਦਾ ਬਾਬਾ ਨੰਦ ਸਿੰਘ ਜੀ ਦੇ ਘਰ ਦੀ ਜੋ ਦੱਸੀ ਹੈ ਨਾ ਪਵਿੱਤਰਤਾ ਹੈ, ਤੇ ਸਾਧ ਸੰਗਤ ਜੀ, ਮੇਰਾ ਕਹਿਣ ਤੋਂ ਭਾਵ ਜੋ ਬਾਬਾ ਜੀ ਨੇ ਮਾਰਗ ਦੱਸਿਆ ਹੈ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਹਰ ਜਸ ਕਥਾ ਕੀਰਤਨ ਸੁਣਿਆ ਕਰੋ। ਸਾਧ ਸੰਗਤ ਜੀ, ਤੁਸੀਂ ਇੱਕ ਗੱਲ ਦੇਖੀ ਹੈ, ਉਹ ਭਲਿਓ ਕਿੰਨੀ ਬੇਅਦਬੀ ਹੋ ਰਹੀ ਹੈ। ਕਿਸੇ ਸਮੇਂ ਵਿੱਚ ਸੁਣਿਆ ਵੀ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਹੋਈ ਹੈ? ਕਿਸੇ ਸਮੇਂ ਵਿੱਚ ਸੁਣਿਆ ਗੁਰੂ ਘਰਾਂ ਦੇ ਵਿੱਚ ਬੈਠ ਕੇ ਬੇਅਦਬੀ ਹੋ ਰਹੀ ਹੈ? ਇਹਦਾ ਕਾਰਨ ਕੀ ਹੈ? ਇਹ ਕਰੋਪੀ ਹੈ। ਤੇ ਇਸ ਲਈ ਕਹਿਣ ਤੋਂ ਭਾਵ ਸਾਧ ਸੰਗਤ ਜੀ, ਜੇ ਆਪਾਂ ਜਿਹੜੇ ਸਾਡੇ ਅੱਜ ਮਹਾਂਪੁਰਖ ਨੇ, ਜਿਹੜੇ ਪੂਰਨ ਮਹਾਂਪੁਰਖ ਨੇ, ਜਿਹੜੇ ਰੱਬ ਦੇ ਪਹਿ ਵਿੱਚ ਰਹਿਣ ਵਾਲੇ ਨੇ, ਜਿਹੜੇ ਰੱਬ ਨੂੰ ਹਾਜ਼ਰ ਨਾਜ਼ਰ ਸਮਝਣ ਵਾਲੇ ਨੇ, ਜਿਹੜੇ ਰੱਬ ਤੋਂ ਦੂਰ ਨਹੀਂ ਹੈ, ਤੇ ਸਾਧ ਸੰਗਤ ਜੀ, ਉਹ ਜਪਦੇ ਵੀ, ਜਪਾਉਂਦੇ ਵੀ, ਗੁਰੂ ਸਾਹਿਬ ਦੇ ਚਰਨਾਂ ਨਾਲ ਜੋੜਦੇ ਵੀ ਨੇ। ਪਰ ਦੁੱਖ ਇਸ ਗੱਲ ਦਾ ਹੈ, ਜਿਹੜੇ ਘਰੋਂ ਬੇਘਰ ਅੱਜ ਦੇਖਿਆ, ਤੁਸੀਂ ਦੇਖਦੇ ਹੋ, ਆਪਾਂ ਸਾਰੇ ਦੇਖਦੇ ਹਾਂ। ਅਸੀਂ ਤਾਂ ਹਰ ਰੋਜ਼ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਗਰੀਬ ਨਵਾਜ, ਜੇ ਕੋਈ ਜੈਸੇ ਬਾਲਕ ਪਾਇਸ ਪਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੈ ਮਾਰਗ ਪਾਵੈ। ਸੱਚੇ ਪਾਤਸ਼ਾਹ, ਜੇ ਕੋਈ ਗਲਤੀਆਂ ਤਾਂ ਮਾਫ ਕਰ ਦਿਓ, ਆਪਦੇ ਚਰਨਾਂ ਨਾਲ ਜੋੜੀ ਰੱਖਿਓ, ਕਲਯੁਗ ਦੇ ਤੱਤੇ ਝੋਲਿਆਂ ਤੋਂ ਬਚਾ ਕੇ ਆਪਣੀ ਗੋਦ ਵਿੱਚ ਰੱਖੋ। ਸੱਚੇ ਪਾਤਸ਼ਾਹ ਮਿਹਰ ਕਰਿਓ, ਕਿਰਪਾ ਕਰਿਓ, ਸਾਰੇ ਪੰਜਾਬ ਦੇ ਵਿੱਚ ਸੁੱਖਾਂ ਦਾ ਨਿਵਾਸ ਬਖਸ਼ੋ, ਸ਼ਾਂਤੀ ਬਖਸ਼ੋ, ਚੜ੍ਹਦੀ ਕਲਾ ਬਖਸ਼ੋ, ਆਪਦੇ ਚਰਨਾਂ ਨਾਲ ਜੋੜੀ ਜੋੜੀ ਰੱਖੋ। ਸੱਚੇ ਪਾਤਸ਼ਾਹ, ਆਪਾਂ ਵੀ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਸਾਧ ਸੰਗਤ ਜੀ, ਫੇਰ ਹੀ ਆਪਾਂ ਗੁਰੂ ਦੇ ਚਰਨਾਂ ਵਿੱਚ, ਫਿਰ ਆਪਾਂ ਨੂੰ ਤੱਤੀ ਵਾ ਨਹੀਂ ਲੱਗਣ ਦੇਵੇਗਾ ਰੱਬ।
ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪਉ ਕੇਹਾ ਕਾੜਾ ਜੀ। ਜਿਹੜਾ ਜੁੜਿਆ ਰਹੇਗਾ ਉਹਨੂੰ ਮੇਰਾ ਮਾਲਕ ਤੱਤੀ ਵਾਹ ਨਹੀਂ ਲੱਗਣ ਦੇਗਾ, ਤੱਤੀ ਵਾਹ ਨਹੀਂ ਲੱਗਣ ਦੇਵੇਗਾ। ਇਸ ਲਈ ਸਾਧ ਸੰਗਤ ਜੀ, ਇਹ ਜਿਹੜਾ ਇਹ ਸਾਰਾ ਪ੍ਰੋਗਰਾਮ ਆਪਾਂ ਦੇਖ ਰਹੇ ਹਾਂ, ਅੱਜ ਆਪਾਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ। ਕਰੋਨੇ ਵੇਲੇ ਕੀ ਹੋਇਆ ਸੀ, ਕਿੰਨਾ ਨੁਕਸਾਨ ਹੋਇਆ, ਪਰ ਜਿਹੜੇ ਨਾਮ ਜਪਣ ਵਾਲੇ ਉਦੋਂ ਵੀ ਮਹਾਂਪੁਰਖਾਂ ਨੇ ਥਾਂ ਥਾਂ ਜਗ੍ਹਾ ਜਗ੍ਹਾ ਮਹਾਂਪੁਰਖ ਬਾਬਾ ਕਾਲਾ ਸਿੰਘ ਜੀ ਇਧਰ ਦੱਸਿਆ ਗੁਰੂ ਪਿਆਰਿਆਂ ਨੇ ਵੀ ਸੰਪਟ ਪਾਠ ਚੱਲਦੇ ਨੇ, ਇਧਰ ਮਹਾਂਪੁਰਖ ਬਾਬਾ ਸੁਖਦੇਵ ਸਿੰਘ ਜੀ ਉਹਨਾਂ ਦੇ ਵੀ ਚਲਾਏ ਪਾਠ, ਤੇ ਇਧਰ ਵੀ ਮਹਾਂਪੁਰਖ ਬਾਬਾ ਗੁਰਜੀਤ ਸਿੰਘ ਜੀ ਮਹਾਰਾਜ ਹਮੇਸ਼ਾ ਲਈ ਉਹ ਅਰਦਾਸ ਕਰਦੇ ਰਹਿੰਦੇ ਨੇ, ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਨੇ, ਹਮੇਸ਼ਾ ਲਈ ਸੰਸਾਰ ਦੇ ਭਲੇ ਦੀ ਖਾਤਰ ਅਰਦਾਸਾਂ ਬੇਨਤੀ ਹੈ। ਮਹਾਂਪੁਰਖ ਬਾਬਾ ਲੱਖਾ ਸਿੰਘ ਜੀ, ਮੈਂ ਕਹਿੰਦਾ ਵੀ ਸਾਰੇ ਮਹਾਂਪੁਰਖ ਹੀ ਸਾਧ ਸੰਗਤ ਜੀ, ਇੱਥੋਂ ਆਵਾਜ਼ ਇਹੋ ਹੀ ਆਉਂਦੀ ਹੈ, ਸੱਚੇ ਪਾਤਸ਼ਾਹ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਸੱਚੇ ਪਾਤਸ਼ਾਹ ਸਭਨਾਂ ਦਾ ਭਲਾ ਕਰਿਓ। ਇਹ ਨਾਨਕਸਰ ਦੀ ਧਰਤੀ ਦੀ ਆਵਾਜ਼ ਹੈ ਬਈ ਬਾਬਾ ਜੀ ਕਿਰਪਾ ਕਰਿਓ, ਸਾਰੇ ਦੇਸਾਂ ਪ੍ਰਦੇਸਾਂ ਵਿੱਚ ਵੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੋ। ਅੱਜ ਸਾਡੇ ਗੁਰੂ ਪਿਆਰੇ ਵੱਧ ਚੜ੍ਹ ਕੇ ਸੇਵਾਵਾਂ ਕਰ ਰਹੇ ਹੈ, ਉਹਨਾਂ ਦੀਆਂ ਦੁੱਖਾਂ ਤਕਲੀਫਾਂ ਸੁਣ ਰਹੇ ਨੇ, ਜਾ ਕੇ ਦੇਖ ਰਹੇ ਨੇ। ਜਿਹੜੇ ਸੱਚੇ ਦਿਲੋਂ ਗਏ ਨੇ ਨਾ, ਉਹਨਾਂ ਨੂੰ ਗੁਰੂ ਸਾਹਿਬ ਹੋਰ ਮਿਹਰਾਂ ਚੜ੍ਹਦੀਆਂ ਕਲਾਂ ਬਖਸ਼ੇਗਾ। ਇਸ ਲਈ ਸਾਧ ਸੰਗਤ ਜੀ, ਇਹ ਸਮਾਂ ਐਸਾ ਹੈ, ਨਾਮ ਜਪੋ, ਸੇਵਾ ਸਿਮਰਨ ਕਰੋ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਹਉਮੈ ਵਿੱਚੋਂ ਚਲੀ ਜਾਂਦੀ ਏ ਜਦੋਂ ਗੁਰੂ ਦੇ ਚਰਨਾਂ ਵਿੱਚ ਆਪਾਂ ਆ ਕੇ ਸੇਵਾ ਤੇ ਸਿਮਰਨ ਕਰਦੇ।
ਵਿੱਚੋਂ ਜਾਏ,
ਆਓ ਆਪਾਂ ਆਹ ਧਾਰਨਾ ਪੜ੍ਹ ਕੇ ਸਮਾਪਤੀ ਕਰਾਂਗੇ। ਸਾਰੀ ਸੰਗਤ ਭਾਗਾਂ ਵਾਲਿਓ, ਸਾਰੇ ਜਪਿਓ ਭਾਈ। ਬਖਸ਼ੋ ਗੁਰੂ ਮੇਰਿਆ ਸੇਵਾ ਤੇ ਸਿਮਰਨ ਸਾਨੂੰ, ਬਖਸ਼ੋ ਗੁਰੂ ਮੇਰਿਆ ਸੇਵਾ ਤੇ ਸਿਮਰਨ ਸਾਨੂੰ।
ਬਖਸ਼ੋ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਂ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਂ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਸਾਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਸਾਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਸਾਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਸਾਨੂੰ।
ਹਾਂ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਹਾਂ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ, ਸੇਵਾ ਤੇ ਸਿਮਰਨ ਸਾਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਸਾਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਸਾਨੂੰ।
ਬਖਸ਼ੀ ਗੁਰ ਮੇਰਿਆ,
ਸੇਵਾ ਤੇ ਸਿਮਰਨ ਸਾਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਸਾਨੂੰ। ਆਓ ਸਾਧ ਸੰਗਤ ਜੀ, ਭੁੱਲ ਚੁੱਕ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ
ਜੀ ਕੀ ਫਤਿਹ। ਹੁਣ ਮਹੰਤ ਕੁਲਦੀਪ ਸਿੰਘ ਜੀ ਗੁਰਮੁਖ ਪਿਆਰੇ।